ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ, ਸਭ ਦੇ ਬਜਟ 'ਚ ਆਉਣ ਵਾਲੀ ਆ। ਪਰ ਇਹਨਾਂ ਦੇ ਜਿਹੜੇ ਕਲਰ ਪ੍ਰਿੰਟ ਨੇ, ਉਹ ਦੇਖ ਕੇ ਮੈਨੂੰ ਤਾਂ ਪਰਸਨਲੀ ਬਹੁਤ ਖੁਸ਼ੀ ਹੋ ਰਹੀ ਹੈ, ਕਿਉਂਕਿ ਮੇਰੇ ਸਾਹਮਣੇ ਪਏ ਨੇ ਜੀ। ਸਟੱਫ ਵੀ ਬਹੁਤ ਸੋਹਣਾ ਹੈ ਤੇ ਪ੍ਰਿੰਟ ਬਹੁਤ ਸੋਹਣੇ ਨੇ ਸਾਰੇ ਸੂਟਾਂ ਦੇ, ਤੇ ਬ੍ਰਾਂਡਡ ਰਹਿਣਗੇ ਜੀ। ਰਾਮਟੈਕਸਾ, ਸਾਈਬਾ ਤੇ ਰੀਵਾ ਬ੍ਰਾਂਡ ਦੇ ਸੂਟ ਨੇ ਜਿਹੜੇ ਅਸੀਂ ਤੁਹਾਨੂੰ ਅੱਜ ਦਵਾਂਗੇ। ਪ੍ਰਿੰਟਡ ਸੂਟ ਨੇ। ਇਹ ਸੂਟ ਸਾਡੇ ਹਮੇਸ਼ਾ ਹੀ ਪੰਦਰਾਂ ਸੌ ਤੋਂ ਲੈ ਕੇ ਸਤਾਰਾਂ ਸੌ ਦੇ ਸੇਲ ਹੁੰਦੇ ਆ। ਰਾਮਟੈਕਸ ਦਾ ਅਲੱਗ ਪ੍ਰਾਈਸ 'ਚ ਜਾਂਦਾ, ਰੀਵਾ ਦਾ ਅਲੱਗ 'ਚ ਜਾਂਦਾ, ਸਾਹਿਬਾ ਦਾ ਅਲੱਗ 'ਚ। ਤਾਂ ਅਸੀਂ ਅੱਜ ਇੱਕੋ ਹੀ ਪ੍ਰਾਈਸ 'ਚ ਕੱਢਾਂਗੇ ਸਾਰੇ ਸੂਟ। ਪੰਦਰਾਂ ਸੌ ਤੋਂ ਲੈ ਕੇ ਸਤਾਰਾਂ ਸੌ ਵਾਲੇ ਸੂਟ ਨੇ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਬਹੁਤ ਸੋਹਣਾ ਸਟੱਫ ਆ। ਜਿਹੜਾ ਸੂਟ ਮੈਂ ਪਾਇਆ ਵੀ ਹੋਇਆ, ਇਹ ਲੀਲਨ ਦੇ ਉੱਪਰ ਆ। ਤੁਸੀਂ ਦੇਖਿਆ ਹੀ ਹੋਊਗਾ ਮੇਰੀ ਵੀਡੀਓ 'ਚ, ਮੈਂ ਬਹੁਤ ਵਾਰੀ ਪਾ ਚੁੱਕੀ ਹਾਂ ਇਹ ਵਾਲਾ ਸੂਟ। ਕੋਈ ਸਟੱਫ ਨੂੰ ਕੰਪਲੇਨ ਨਹੀਂ ਹੈਗੀ, ਕੁਛ ਵੀ ਨਹੀਂ ਆ। ਤੇ ਸਤਾਰਾਂ ਸੌ ਵਾਲਾ ਸੂਟ ਸੀਗਾ, ਤੇ ਤੁਸੀਂ ਦੁਪੱਟਾ ਜਿੱਦਾਂ ਮਰਜ਼ੀ ਲਗਾ ਲਿਓ, ਵਿਦਆਊਟ ਦੁਪੱਟਾ। ਮੇਰਾ ਕੋਟੇ ਡੋਰੀ ਦਾ ਦੁਪੱਟਾ ਇਹਦੇ ਨਾਲ। ਤੁਸੀਂ ਜਿਵੇਂ ਵੀ ਇਹਨਾਂ ਨਾਲ ਤੁਹਾਡੇ ਕੋਲ ਦੁਪੱਟੇ ਪਏ ਹੁੰਦੇ ਆ, ਤੁਸੀਂ ਮੈਚ ਕਰਨੇ ਆ, ਸੂਟ ਮੈਚ ਕਰ ਸਕਦੇ ਹੋ। ਅਸੀਂ ਤੁਹਾਨੂੰ ਅੱਜ ਸਾਰੇ ਹੀ ਸੂਟ ਦੇਵਾਂਗੇ ਜੀ। ਅਗਰ ਤੁਸੀਂ ਦੋ ਸੂਟ ਲੈਂਦੇ ਹੋ ਤਾਂ ਅਸੀਂ ਤੁਹਾਨੂੰ ਦੋ ਹਜ਼ਾਰ ਦੇ ਦੇਵਾਂਗੇ। ਤੁਸੀਂ ਸਿੰਗਲ ਸੂਟ ਲੈਂਦੇ ਹੋ ਤਾਂ ਅਸੀਂ ਤੁਹਾਨੂੰ ਗਿਆਰਾਂ ਸੌ ਦਾ ਸੂਟ ਦੇਵਾਂਗੇ। ਸ਼ਿਪਿੰਗ ਚਾਰਜੇਸ ਐਕਸਟਰਾ ਹੋਣਗੇ। ਪੰਜਾਬ ਦੇ ਵਿੱਚ ਅੱਜ ਦੀ ਸ਼ਿਪਿੰਗ ਪੰਜਾਹ ਰੁਪਏ ਰਹੇਗੀ, ਕਿਉਂਕਿ ਇਹਨਾਂ ਦਾ weight ਬਹੁਤ ਘੱਟ ਆ, ਠੀਕ ਹੈ। ਬੁਕਿੰਗ ਲਈ ਨੰਬਰ ਹੋਊਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਆ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਇਹ ਹੈਗਾ ਜੀ ਆਪਣਾ ਫਰਸਟ ਪ੍ਰਿੰਟ। ਕਲਰ ਪ੍ਰਿੰਟ ਤਾਂ ਬਹੁਤ ਸੋਹਣੇ ਆ, ਬਿਲਕੁਲ ਸੌਫਟ ਸਟੱਫ ਆ। ਲਾਈਨਿੰਗ ਤੋਂ ਵਿਦਆਊਟ ਸੂਟ ਬਣਨਗੇ, ਬਾਕੀ ਤੁਹਾਡੀ ਚੁਆਇਸ ਆ, ਤੁਸੀਂ ਲਾਈਨਿੰਗ ਲਗਾਉਣੀ ਆ। ਇਹ ਹੈਗੀ ਹੈ ਜੀ ਇਹਦੇ ਨਾਲ ਲਾਈਟ ਪ੍ਰਿੰਟ ਦੇ ਵਿੱਚ ਸਲਵਾਰ, ਠੀਕ ਹੈ। ਡਾਰਕ ਪ੍ਰਿੰਟ ਦੀ ਸ਼ਰਟ ਆ, ਲਾਈਟ ਪ੍ਰਿੰਟ ਦੇ ਵਿੱਚ ਸਲਵਾਰ ਆ। ਇਹਨੂੰ ਵੈਸੇ ਨੈਗੇਟਿਵ ਪੋਜ਼ਿਟਿਵ ਪ੍ਰਿੰਟ ਬੋਲ ਦਿੰਦੇ ਆ। ਤੇ ਇਹਨਾਂ ਦੇ ਵਿੱਚ ਮੈਂ ਤੁਹਾਨੂੰ ਕਲਰ ਪ੍ਰਿੰਟ ਦਿੰਨੀ ਆ। ਅਗਰ ਤੁਸੀਂ ਇੱਕ ਸੂਟ ਲੈਣਾ ਤਾਂ ਤੁਹਾਨੂੰ ਗਿਆਰਾਂ ਸੌ ਪੰਜਾਹ ਦਾ ਪਏਗਾ ਵਿਦ ਸ਼ਿਪਿੰਗ, ਠੀਕ ਹੈ ਜੀ, ਪੰਜਾਬ ਦੇ ਵਿੱਚ। ਅਗਰ ਤੁਸੀਂ ਹੋਰ ਸਟੇਟ ਤੋਂ ਆ ਤਾਂ ਫਿਰ ਤੁਹਾਨੂੰ ਅੱਸੀ ਰੁਪਏ ਸ਼ਿਪਿੰਗ ਚਾਰਜਸ ਹੀ ਪੈਣਗੇ। ਇਹਦੇ ਨਾਲ ਇਹ ਸਲਵਾਰ। ਅਗਰ ਤੁਸੀਂ ਦੋ ਸੂਟ ਲੈਂਦੇ ਹੋ ਤਾਂ ਤੁਹਾਨੂੰ ਦੋ ਸੂਟ ਦੋ ਹਜ਼ਾਰ ਦੇ ਪੈਣਗੇ। ਬਹੁਤ ਪਿਆਰੇ ਸੂਟ ਨੇ ਜੀ, ਰੀਵਾ ਬ੍ਰਾਂਡ ਆ। ਕਲਰ ਕੰਟਰਾਸਟ ਬਹੁਤ ਸੋਹਣੇ ਆ। ਸੇਮ ਦੇ ਵਿੱਚ ਤੁਹਾਨੂੰ ਇਹ ਤਿੰਨ ਸੂਟ ਮਿਲ ਜਾਣਗੇ। ਇਹ ਦੋ ਸੂਟ ਨੇ, ਠੀਕ ਹੈ। ਇੱਕ ਸੂਟ ਇਹ ਆ, ਦੋ ਸੂਟ ਇਹ ਨੇ। ਪ੍ਰਿੰਟ ਤਾਂ ਇੱਕ ਤੋਂ ਇੱਕ ਨੇ, ਜਿਹੜਾ ਵੀ ਪ੍ਰਿੰਟ ਖੋਲੀਏ ਉਹੀ ਪ੍ਰਿੰਟ ਬਹੁਤ ਸੋਹਣਾ ਹੈ। ਪਿਓਰ ਕਾਟਨ ਦੇ ਸੂਟ ਆ, ਕੋਈ ਵੀ ਸਿੰਥੈਟਿਕ ਟੱਚ ਨਹੀਂ ਹੈਗਾ ਇਹਨਾਂ ਦੇ ਨਾਲ। ਤੁਸੀਂ ਪਿਓਰ ਦੇ ਦੁਪੱਟੇ ਲਾਇਓ ਇਹਨਾਂ ਸੂਟਾਂ ਦੇ ਨਾਲ, ਤੁਹਾਡੇ ਪੂਰੇ ਸਰਦਾਰੀ ਸੂਟ ਬਣ ਜਾਣੇ, ਠੀਕ ਹੈ ਜੀ।
ਹਲਕਾ ਹਲਕਾ ਜਿਹਾ ਸੈਲਫ ਪ੍ਰਿੰਟ ਆ ਇਸ ਸਲਵਾਰ ਦੇ ਵਿੱਚ। ਇਹ ਹੈਗਾ ਜੀ ਲਾਈਟ ਪ੍ਰਿੰਟ ਦੇ ਨਾਲ ਸਲਵਾਰ ਤੇ ਇਹ ਹੈਗੀ ਇਹਦੀ ਸ਼ਰਟ। ਪ੍ਰਿੰਟਿੰਗ ਦੇਖੋ ਸਾਰੇ ਸੂਟਾਂ ਦੀ ਕਿੰਨੀ ਪਿਆਰੀ ਆ। ਸੇਮ ਹੀ ਪ੍ਰਿੰਟ 'ਚ ਗ੍ਰੇ ਕਲਰ ਵੀ ਹੈਗਾ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਬਹੁਤ ਸੋਹਣਾ ਸਟੱਫ ਆ। ਸੂਟ ਦਾ ਸਟੱਫ ਦੇਖੋ, ਸੌਰੀ, ਪ੍ਰਿੰਟ ਦੇਖੋ। ਸਟੱਫ ਤਾਂ ਜਦੋਂ ਤੁਹਾਡੇ ਪਾਸ ਆਏਗਾ ਤੁਸੀਂ ਉਸ ਟਾਈਮ ਦੇਖੋਗੇ। ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹ ਦੋ ਸ਼ਰਟਾਂ ਨੇ, ਠੀਕ ਹੈ, ਤੇ ਇਹ ਹੈਗਾ ਜੀ ਦੋ ਸਲਵਾਰਾਂ ਦਾ ਸਟੱਫ। ਇਹ ਦੋ ਸੂਟ ਨੇ ਮਤਲਬ ਆਪਣੇ ਕੋਲ। ਹਲਕਾ ਲਾਈਟ ਪ੍ਰਿੰਟ ਹੈਗਾ ਇਹਦੇ ਵਿੱਚ। ਨੈਕਸਟ ਪ੍ਰਿੰਟ ਹੈ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ। ਪਿਓਰ ਕਾਟਨ ਦੇ ਸੂਟ ਆ। ਇੱਕ ਸੂਟ ਲਓਗੇ ਤੁਸੀਂ ਗਿਆਰਾਂ ਸੌ ਦਾ ਪਏਗਾ, ਦੋ ਸੂਟ ਲਓਗੇ ਤਾਂ ਤੁਹਾਨੂੰ ਦੋ ਹਜ਼ਾਰ ਦੇ ਦੋ ਸੂਟ ਪੈਣਗੇ। ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਪੰਜਾਬ ਦੇ ਵਿੱਚ ਅੱਜ ਪੰਜਾਹ ਰੁਪਏ ਸ਼ਿਪਿੰਗ ਰਹੇਗੀ ਜੀ ਇਹਨਾਂ ਸੂਟਾਂ ਦੇ। ਦੇਖੋ ਜੀ ਸੂਟ ਬਿਲਕੁਲ ਬਰੀਕ ਪ੍ਰਿੰਟ ਦੇ ਵਿੱਚ, ਬਹੁਤ ਸੋਹਣਾ ਪ੍ਰਿੰਟ ਆ। ਇਹ ਸ਼ਰਟ ਆ ਤੇ ਇਹ ਹੈਗੀ ਇਹਦੀ ਸਲਵਾਰ ਬਰੀਕ ਪ੍ਰਿੰਟ ਦੇ ਵਿੱਚ। ਨੈਕਸਟ ਦਿਖਾਉਂਦੇ ਆ, ਇਹ ਬਹੁਤ ਸੋਹਣਾ ਸਟੱਫ ਆ, ਬਿਲਕੁਲ ਸੌਫਟ ਦੇ ਵਿੱਚ ਸਟੱਫ ਹੈ ਜੀ ਇਹ। ਹਲਕੀ ਜਿਹੀ ਲਾਈਨ ਆ ਸਟੱਫ ਦੇ ਵਿੱਚ। ਪ੍ਰਿੰਟ ਦੇਖਿਓ ਸੂਟ ਦਾ। ਤੁਸੀਂ ਇਹਨਾਂ ਤੇ ਵਰਕ ਕਰਵਾਉਣੇ ਆ ਤਾਂ ਉਹ ਵੀ ਕਰਵਾ ਸਕਦੇ ਹੋ, ਵਿਦਆਊਟ ਵਰਕ ਪਾਣਾ ਸੂਟ ਵਿਦਆਊਟ ਵਰਕ ਪਾ ਸਕਦੇ ਹੋ। ਢਾਈ ਢਾਈ ਮੀਟਰ ਦੀ ਕੱਟ ਆਏਗੀ ਇਹ। ਇਹ ਦੇਖੋ ਸਲਵਾਰ ਤੇ ਵੀ ਲਾਈਟ ਲਾਈਟ ਜਿਹਾ ਬਹੁਤ ਸੋਹਣਾ ਪ੍ਰਿੰਟ ਆ। ਇੱਕ ਇਹਦੇ ਵਿੱਚ ਇਹ ਕਲਰ ਮਿਲ ਜਾਏਗਾ ਤੁਹਾਨੂੰ, ਠੀਕ ਹੈ। ਇੱਕ ਇਹਦੇ ਵਿੱਚ ਤੁਹਾਨੂੰ ਇਹ ਵਾਲਾ ਕਲਰ ਮਿਲ ਜਾਏਗਾ। ਸਲਵਾਰਾਂ ਦੇ ਕਲਰ ਸਿਮਿਲਰ ਜਿਹੇ ਆ, ਸ਼ਰਟਾਂ ਦੇ ਜਿਹੜਾ ਫਲਾਵਰ ਦਾ ਕਲਰ ਉਹ ਚੇਂਜ ਹੋ ਜਾਏਗਾ। ਤੇ ਇੱਕ ਤੁਹਾਨੂੰ ਇਹਦੇ ਵਿੱਚ ਇਹ ਬਲੈਕ ਗ੍ਰੇ ਜਿਹਾ ਸ਼ੇਡ ਮਿਲ ਜਾਏਗਾ। ਸਟੱਫ ਬਹੁਤ ਜ਼ਿਆਦਾ ਪਿਆਰਾ ਹੈ। ਰੀਵਾ ਦੇ ਸੂਟ ਨੇ ਜੀ ਇਹ, ਵਿਦ ਦੁਪੱਟਾ ਦਿੰਦੇ ਹੁੰਦੇ ਅਸੀਂ ਤੁਹਾਨੂੰ ਸੂਟ, ਉਹੀ ਸਟੱਫ ਹੈ ਇਹ ਜਿਹੜਾ ਵਿਦ ਦੁਪੱਟਾ ਦਿੰਦੇ ਅਸੀਂ ਤੁਹਾਨੂੰ ਦੋ ਹਜ਼ਾਰ ਦਾ ਸੂਟ। ਤੁਸੀਂ ਇਹ ਦੇਖ ਲਓ ਵੀ ਅੱਜ ਤੁਹਾਨੂੰ ਕਿੰਨਾ ਸਸਤਾ ਸੂਟ ਮਿਲ ਰਿਹਾ ਹੈ। ਮਸਲੀਨ ਤੇ ਦੁਪੱਟੇ ਪ੍ਰਿੰਟਡ ਹੁੰਦੇ ਇਹਨਾਂ ਦੇ ਨਾਲ। ਅੱਜ ਤੁਹਾਨੂੰ ਵਿਦਆਊਟ ਦੁਪੱਟਾ ਸੇਮ ਹੀ ਸੂਟ, ਅਗਰ ਤੁਸੀਂ ਦੋ ਸੂਟ ਲੈਂਦੇ ਹੋ ਤਾਂ ਤੁਹਾਨੂੰ ਦੋ ਹਜ਼ਾਰ 'ਚ ਪੈਣਗੇ। ਹਜ਼ਾਰ ਰੁਪਇਆ ਪਰ ਸੂਟ ਤੁਹਾਨੂੰ ਕੋਸਟ ਕਰੇਗਾ। ਅਗਰ ਤੁਸੀਂ ਸਿੰਗਲ ਸੂਟ ਲੈਣਾ ਤਾਂ ਫਿਰ ਤੁਹਾਨੂੰ ਗਿਆਰਾਂ ਸੌ ਦਾ ਸੂਟ ਪਏਗਾ ਜੀ। ਨੈਕਸਟ ਪ੍ਰਿੰਟ ਆ, ਪ੍ਰਿੰਟ ਦੇਖੋ ਕਿੰਨਾ ਪਿਆਰਾ, ਠੀਕ ਹੈ ਜੀ। ਇਹ ਹੈਗੀ ਇਹਦੀ ਸਲਵਾਰ ਲਾਈਟ ਪ੍ਰਿੰਟ ਦੇ ਵਿੱਚ।
ਠੀਕ ਹੈ, ਸੇਮ ਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ। ਇਹਦੇ ਨਾਲ ਆ ਜਾਏਗੀ ਇਹ ਪੀਚ ਕਲਰ ਦੀ ਸਲਵਾਰ। ਠੀਕ ਹੈ, ਪ੍ਰਿੰਟ ਬਹੁਤ ਸੋਹਣਾ ਹੈ, ਕੱਪੜਾ ਵੀ ਬਹੁਤ ਸੋਹਣਾ ਹੈ, ਪ੍ਰਿੰਟ ਵੀ ਬਹੁਤ ਸੋਹਣਾ ਹੈ। ਲਾਈਟ ਜਿਹਾ ਸ਼ੇਡ ਹੈ ਜੀ, ਪਿਸਤਾ ਜਿਹਾ ਕਲਰ। ਸੇਮ ਦੇ ਵਿੱਚ ਦੋ ਸੂਟ ਹੈਗੇ ਆ, ਤਿੰਨ ਸੂਟ ਹੈਗੇ ਆ ਸੇਮ ਦੇ ਵਿੱਚ। ਪ੍ਰਿੰਟ ਦੇਖੋ ਜੀ ਸੂਟ ਦਾ, ਕਲਰ ਪ੍ਰਿੰਟ ਬਹੁਤ ਪਿਆਰਾ। ਸਾਰੇ ਹੀ ਸੂਟ ਬ੍ਰਾਂਡਡ ਰਹਿਣਗੇ ਜਿੰਨੇ ਵੀ ਤੁਸੀਂ ਪ੍ਰਿੰਟ ਸੂਟ ਦੇਖੋਗੇ। ਇਹ ਪੰਦਰਾਂ ਸੌ ਤੋਂ ਲੈ ਕੇ ਸਤਾਰਾਂ ਸੌ ਵਾਲੇ ਸੂਟ ਨੇ ਸਾਰੇ। ਇਹਦੇ ਨਾਲ ਪਲੇਨ ਸਲਵਾਰ ਆ ਕਾਟਨ ਦੀ, ਢਾਈ ਢਾਈ ਮੀਟਰ ਦੀ ਕੱਟ ਰਹੇਗੀ ਜੀ। ਕਿਸੇ ਨਾਲ ਤਿੰਨ ਮੀਟਰ ਦੀ ਸਲਵਾਰ ਕਿਸੇ ਨਾਲ ਵੀ ਨਹੀਂ ਹੈਗੀ, ਢਾਈ ਮੀਟਰ ਦੀ ਸਲਵਾਰ ਆ। ਇਹ ਨੇਵੀ ਬਲੂ ਜਿਹਾ ਸ਼ੇਡ ਆ ਗਿਆ। ਠੀਕ ਹੈ, ਪ੍ਰਿੰਟਿੰਗ ਇੱਕ ਤੋਂ ਇੱਕ ਹੈ, ਬ੍ਰਾਂਡਡ ਸੂਟ ਨੇ ਸਾਰੇ। ਜਿਹੜਾ ਵੀ ਕਲਰ ਪ੍ਰਿੰਟ ਲੈਣਾ ਹੈ, ਥੋੜ੍ਹਾ ਜਿਹਾ ਲਾਈਟ ਆ ਗਿਆ ਸ਼ਰਟ ਦਾ ਪ੍ਰਿੰਟ, ਇਹਦੇ ਨਾਲ ਪਲੇਨ ਸਲਵਾਰਾਂ ਹੈ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਯੈਲੋ ਸ਼ੇਡ 'ਚ ਮਿਲ ਜਾਏਗਾ, ਬਹੁਤ ਪਿਆਰੇ ਬ੍ਰਾਂਡਡ ਪੀਸ। ਤੇ ਇੱਕ ਕਲਰ ਤੁਹਾਨੂੰ ਇਹ ਪਿਆਜੀ ਜਿਹਾ ਸ਼ੇਡ ਆ। ਠੀਕ ਹੈ ਜੀ, ਇਹ ਸਾਰੇ ਕਲਰ ਬਹੁਤ ਪਿਆਰੇ ਆ। ਇਹ ਸਟੱਫ ਵੀ ਬਹੁਤ ਸੋਹਣਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਉਹਦੇ ਨਾਲ ਦਾ ਹੀ ਆ। ਪ੍ਰਿੰਟ ਦੇਖਿਓ ਜੀ ਸੂਟ ਦਾ। ਆਫਿਸ ਵੀਅਰ, ਘਰ ਨੂੰ ਆਉਣ ਜਾਣ ਨੂੰ ਜਿੱਦਾਂ ਮਰਜ਼ੀ ਸੂਟ ਪਾ ਸਕਦੇ ਹੋ ਤੁਸੀਂ, ਤੁਹਾਡੇ ਤੇ ਡਿਪੈਂਡ ਹੈ ਤੁਸੀਂ ਇਹਨੂੰ ਕਿੱਦਾਂ ਸਟਿਚ ਕਰਵਾਉਣਾ। ਪੈਂਟ ਸੂਟ ਬਣਾ ਸਕਦੇ ਹੋ, ਸਲਵਾਰ ਸੂਟ ਬਣਾ ਸਕਦੇ ਹੋ, ਵਰਕ ਕਰਾਉਣਾ ਵਿਦਆਊਟ ਵਰਕ ਲੇਸਿਸ ਦੇ ਨਾਲ ਬਣਾ ਸਕਦੇ ਹੋ। ਸੇਮ ਦੇ ਵਿੱਚ ਦੋ ਸੂਟ ਆ ਜੀ, ਇੱਕ ਕਲਰ ਮਿਲ ਜਾਏਗਾ, ਇਹ ਵੀ ਕਲਰ ਬਹੁਤ ਸੋਹਣਾ ਹੈ, ਪ੍ਰਿੰਟ ਹੀ ਬਹੁਤ ਪਿਆਰਾ ਹੈ। ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਸਾਰੇ ਹੀ ਪ੍ਰਿੰਟ ਇੱਕ ਤੋਂ ਇੱਕ ਨੇ, ਜਿਹੜਾ ਵੀ ਪ੍ਰਿੰਟ ਖੋਲੀਏ ਤਿੰਨ ਕਲਰ ਨੇ ਇਸ ਪ੍ਰਿੰਟ ਦੇ ਵਿੱਚ। ਨੈਕਸਟ ਦਿਖਾਉਂਦੇ ਆ ਸੂਟ। ਇਹ ਜਿਹੜਾ ਸਟੱਫ ਮੈਂ ਪਾਇਆ ਹੋਇਆ ਉਸ ਸਟੱਫ ਦੇ ਵਿੱਚ ਸੂਟ ਨੇ ਇਹ। ਤੁਸੀਂ ਲਾਈਨਿੰਗ ਲਗਵਾ ਸਕਦੇ ਹੋ, ਵਿਦਆਊਟ ਲਾਈਨਿੰਗ ਬਣਾ ਸਕਦੇ ਹੋ। ਮੈਂ ਹਮੇਸ਼ਾ ਹੀ ਸੂਟ ਲਾਈਨਿੰਗ ਵਾਲਾ ਪਾਉਂਦੀ ਹਾਂ। ਮੈਂ ਕਾਟਨ ਦੀ ਲਾਈਨਿੰਗ ਲਗਾਈ ਹੋਈ ਹੈ ਇਹਦੇ ਨੀਚੇ। ਇਹਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ ਜੀ। ਇਹ ਦੋ ਸੂਟਾਂ ਦਾ ਸਟੱਫ ਆ, ਤਿੰਨ ਸੂਟ ਮਿਲ ਜਾਣਗੇ। ਠੀਕ ਹੈ, ਤੇ ਕਲਰ ਮਿਲ ਜਾਣਗੇ ਜੀ ਇਹਦੇ ਵਿੱਚ ਤੁਹਾਨੂੰ ਦੋ ਤਿੰਨ। ਇਹ ਰੀਵਾ ਬ੍ਰਾਂਡ ਦਾ ਸੂਟ ਆ।
ਮੈਂ ਇਹਨਾਂ ਦੇ ਪੌਂਚਿਆਂ ਤੇ ਵਰਕ ਵੀ ਕਰਵਾਇਆ ਹੋਇਆ ਸੂਟ ਦੇ ਉੱਪਰ ਤੇ ਕੋਟਾ ਡੋਰੀ ਦਾ ਦੁਪੱਟਾ ਲਗਾਇਆ ਹੋਇਆ ਇਹਦੇ ਨਾਲ, ਲੇਸਿਸ ਦੇ ਨਾਲ ਬਣਾਇਆ ਹੋਇਆ ਸੂਟ ਆ। ਉਹ ਤੁਹਾਡੀ ਚੋਇਸ ਆ ਜੀ, ਤੁਸੀਂ ਇਹਨੂੰ ਕਿੱਦਾਂ ਬਣਾਉਣਾ ਹੈ। ਸਟੱਫ ਪਰ ਮੈਂ ਤੁਹਾਨੂੰ ਗਰੰਟੀ ਦਿੰਦੀ ਆ, ਬਹੁਤ ਸੋਹਣਾ ਸਟੱਫ ਆ। ਇਹ ਵੀ ਕਲਰ, ਪ੍ਰਿੰਟ, ਸਟੱਫ ਇੱਕ ਤੋਂ ਇੱਕ ਨੇ, ਜਿਹੜਾ ਵੀ ਤੁਸੀਂ ਲੈਣਾ ਸੂਟ ਲੈ ਸਕਦੇ ਹੋ। ਸਟ੍ਰੇਟ ਸਲਵਾਰ ਬਣਾ ਲਓ, ਪੈਂਟ ਪਟਿਆਲਾ, ਇਹਦੇ ਨਾਲ ਸੈਮੀ ਪਟਿਆਲਾ ਬਣੇਗੀ ਢਾਈ ਮੀਟਰ ਦੇ ਨਾਲ। ਪ੍ਰਿੰਟ ਦਿਖਾਉਣ ਲੱਗੀ ਹਾਂ ਜੀ ਤੁਹਾਨੂੰ, ਮੈਨੂੰ ਤਾਂ ਬਹੁਤ ਸੋਹਣਾ ਲੱਗਿਆ ਪ੍ਰਿੰਟ ਜਦੋਂ ਅਸੀਂ ਥਾਨ ਚੋਂ ਕੱਟ ਰਹੇ ਸੀ। ਇਹ ਤਿੰਨ ਤਿੰਨ ਸੂਟ ਹੈਗੇ ਆ ਆਪਣੇ ਕੋਲ, ਕੋਈ ਤੁਹਾਨੂੰ ਤਿੰਨ ਹੀ ਦਿਖਾ ਦਿੰਦੇ ਆ, ਕੋਈ ਕੋਈ ਹਲੇ ਸਾਡਾ ਕਟਿੰਗ ਕਿੰਨੀ ਪਿਆ ਜੇ। ਇਹ ਦੋ ਦੋ ਤਿੰਨ ਤਿੰਨ ਸੂਟਾਂ ਦਾ ਥਾਨ ਪਏ ਆ ਇਹ ਮੈਚਿੰਗ ਦੇ ਵਿੱਚ। ਇਹ ਫਾਇਦਾ ਹੁੰਦਾ ਕੁਆਂਟਿਟੀਆਂ ਚੱਕਣ ਦੇ ਵਿੱਚ, ਤੁਹਾਡਾ ਵੀ ਬਹੁਤ ਜ਼ਿਆਦਾ ਫਾਇਦਾ। ਮੈਂ ਵੀ ਸੇਲਾਂ ਲਗਾ ਰਹੀ ਹਾਂ। ਇਹ ਦੇਖੋ ਪ੍ਰਿੰਟ ਸ਼ਰਟ ਦਾ, ਠੀਕ ਹੈ, ਪਲੇਨ ਸਲਵਾਰ ਇਹਦੇ ਨਾਲ। ਇਹ 'ਚ ਕਲਰ ਮਿਲ ਜਾਣਗੇ ਤੁਹਾਨੂੰ। ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਜੀ, ਕਲਰ ਜਿਹੜਾ ਮਰਜ਼ੀ ਲੈ ਲਓ, ਉਹੀ ਕਲਰ ਬਹੁਤ ਸੋਹਣਾ ਹੈ। ਨੈਕਸਟ ਡਿਜ਼ਾਈਨ ਮਿਲ ਜਾਏਗਾ। ਇਹ ਲਾਈਟ ਪ੍ਰਿੰਟ ਦੇ ਵਿੱਚ ਸਲਵਾਰ ਆ ਤੇ ਹੈਗੀ ਸ਼ਰਟ ਸੇਮ ਦੇ ਵਿੱਚ ਤਿੰਨ ਸੂਟ ਆ। ਇਹ ਹੈਗੀ ਆ ਜੀ ਹਲਕੀ ਮਲਟੀ ਜੀ ਸ਼ਰਟ। ਤੁਸੀਂ ਇਹ ਵੀ ਸੋਚ ਸਕਦੇ ਹੋ ਕਿ ਤੁਹਾਡੇ ਕੋਲ ਪਿਓਰ ਦਾ ਕਿਹੜਾ ਦੁਪੱਟਾ ਪਿਆ, ਉਹਨਾਂ ਨਾਲ ਮੈਚ ਕਰ ਸਕਦੇ ਹੋ, ਠੀਕ ਹੈ, ਜਾਂ ਫਿਰ ਤੁਸੀਂ ਇਹਨਾਂ ਨਾਲ ਦੁਪੱਟੇ ਲੈਣੇ ਹੀ ਨੇ ਤਾਂ ਤੁਸੀਂ ਲੈ ਵੀ ਸਕਦੇ ਹੋ। ਫੁੱਲ ਬ੍ਰਾਂਡਡ ਸੂਟ, ਪ੍ਰਿੰਟ ਦੇਖੋ ਸੂਟ ਦਾ, ਕਲਰ ਦੇਖਿਓ ਜੀ ਇਸ ਪ੍ਰਿੰਟ ਦੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਕਿੱਦਾਂ ਲੱਗਦੇ ਆ ਸੂਟ ਸਾਰੇ। ਤੁਹਾਡੇ ਕਮੈਂਟ ਬਹੁਤ ਸਾਰੇ ਆਉਂਦੇ ਆ। Thank you ਸਭ ਦਾ ਜੀ, ਤੁਸੀਂ ਮੇਰੇ ਸੂਟਾਂ ਨੂੰ ਬਹੁਤ ਮਤਲਬ ਕਿ ਕਹਿੰਦੇ ਹੋ ਵੀ ਵਾਕਈ ਸੂਟ ਹੈਗੇ ਆ, ਤੁਸੀਂ ਰੋਜ਼ ਵੈਰਾਈਟੀ ਕਿੱਥੋਂ ਲੈ ਕੇ ਆਉਂਦੇ ਹੋ। ਮੈਂ ਚੁਣ ਚੁਣ ਕੇ ਲੈ ਕੇ ਆਉਂਦੀ ਹਾਂ ਜੀ ਵਾਕਈ ਸੂਟ, ਹਰ ਟਾਈਮ ਫੋਨ 'ਤੇ ਰਹੀਦਾ, ਲੱਭੀਦੇ ਆ, ਜੋ ਵੀ ਮੇਰੇ ਪਾਸ ਫੋਟੋਜ਼ ਆਉਂਦੀ ਉਹਨਾਂ ਵਿੱਚੋਂ ਮੈਨੂੰ ਚੁਣਨੇ ਪੈਂਦੇ ਆ ਸੂਟ। ਨੈਕਸਟ ਦੇ ਰਹੇ ਹਾਂ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ। ਇਹ ਮੈਂ ਥਾਨ ਚੋਂ ਇੱਕ ਇੱਕ ਪੀਸ ਕੱਟਿਆ ਹੋਇਆ, ਠੀਕ ਹੈ।
ਇਹਦੇ ਵਿੱਚ ਤੁਹਾਨੂੰ ਇੱਕ ਇਹ ਡਿਜ਼ਾਈਨ ਮਿਲ ਜਾਏਗਾ। ਇਹ ਸਟੱਫ ਬਹੁਤ ਪਿਆਰਾ ਹੈ, ਬਹੁਤ ਸੋਹਣਾ ਕਾਟਨ ਦੇ ਉੱਪਰ। ਮੈਂ ਤੁਹਾਨੂੰ ਬੈਕ ਸਾਈਡ ਤੋਂ ਦਿਖਾਨੀ ਹੈ। ਇਹ 'ਚ ਹਲਕੀ ਜਿਹੀ ਇੱਕ ਲਾਈਨ ਆਉਂਦੀ ਹੈ ਇੱਦਾਂ। ਇਹ ਜਿਹੜਾ ਮੈਂ ਵੀਅਰ ਕੀਤਾ ਹੋਇਆ, ਇਸ 'ਚ ਵੀ ਲਾਈਨ ਆਉਂਦੀ ਹੈ ਬੈਕ ਸਾਈਡ ਤੇ। ਤਾਂ ਤੁਸੀਂ ਕੁਛ ਇੱਦਾਂ ਦਾ ਬਣਾ ਸਕਦੇ ਹੋ। ਮੈਂ ਬਾਜੂ ਦੇ ਨੀਚੇ ਨਹੀਂ ਲਾਈਨਿੰਗ ਲਗਾਈ ਹੋਈ, ਪਰ ਸ਼ਰਟ ਦੇ ਨੀਚੇ ਲਗਾਈ ਹੋਈ ਆ, ਨੀਚੇ ਨੀਚੇ, ਬਾਜੂ 'ਚ ਨਹੀਂ ਹੈਗੀ। ਅਤੇ ਇਹ ਹੈਗਾ ਜੀ ਬਹੁਤ ਸੋਹਣਾ ਕਲਰ। ਤੁਸੀਂ ਇਹਨਾਂ ਦੇ ਕੋਟ ਸੈੱਟ ਵੀ ਬਣਾ ਸਕਦੇ ਹੋ, ਕੋਟ ਸੂਟ ਬਹੁਤ ਸੋਹਣੇ ਲੱਗਣਗੇ। ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ, ਅਸੀਂ ਕੋਟ ਸੂਟ ਬਣਾਏ ਆ ਉਰੇ ਪਿਆ ਆਪਣੇ ਕੋਲ, ਕੋਈ ਪ੍ਰੈਸ ਵਾਸਤੇ ਗਏ ਹੋਏ ਆ, ਨੈਕਸਟ ਵੀਡੀਓ 'ਚ ਦਿਖਾ ਦਾਂਗੇ ਕਿਸੇ 'ਚ। ਇਹਨਾਂ ਦੇ ਕੋਟ ਸੂਟ ਬਹੁਤ ਸੋਹਣੇ ਲੱਗਦੇ ਬਣੇ ਹੋਏ। ਦੇਖੋ ਜੀ ਪ੍ਰਿੰਟ, ਸਲਵਾਰ ਲਾਈਟ ਪ੍ਰਿੰਟ ਤੇ ਆ। ਜਿਹੜੇ ਸਲਵਾਰ ਤੇ ਲਾਈਟ ਪ੍ਰਿੰਟ ਆ ਨਾ, ਉਸ 'ਚ ਵੀ ਹਲਕਾ ਮਲਟੀ ਜਿਹਾ ਸ਼ੇਡ ਆਉਂਦਾ ਏ, ਜਿਹੜਾ ਸ਼ਰਟ ਦੇ ਵਿੱਚ ਆਉਂਦਾ ਜੀ। ਪ੍ਰਿੰਟਿੰਗ ਬਹੁਤ ਸੋਹਣੀ ਆ ਸੂਟਾਂ ਦੀ। ਔਰ ਕੋਈ ਇੱਕ ਅੱਧਾ ਸੂਟ ਨਹੀਂ ਹੈਗਾ, ਤੁਸੀਂ ਕਾਊਂਟ ਵੀ ਕਰ ਸਕਦੇ ਹੋ। ਜਿਹੜੇ ਮੈਂ ਤੁਹਾਨੂੰ ਇਹ ਸੂਟ ਦਿਖਾ ਰਹੀ ਹਾਂ, ਇਹ ਤਕਰੀਬਨ ਇੱਕ ਸੌ ਪੰਜਾਹ ਸੂਟ ਆ, ਤੇ ਹੁਣ ਇਹਨਾਂ ਦੇ ਵਿੱਚੋਂ ਹੀ ਹੁਣ ਮੈਂ ਥਾਨਾਂ ਚੋਂ ਇੱਕ ਇੱਕ ਸੂਟ ਕੱਟਿਆ ਹੋਇਆ ਇਹ, ਠੀਕ ਆ। ਤਾਂ ਇਹਨਾਂ ਦੇ ਟ੍ਰਿਪਲ ਸੂਟ ਨੇ ਮੇਰੇ ਕੋਲ। ਦੇਖੋ ਜੀ, ਆ ਵੀ ਬਹੁਤ ਸੋਹਣਾ ਪ੍ਰਿੰਟ ਆ। ਮੈਨੂੰ ਇੱਦਾਂ ਹੁੰਦਾ ਕਿ ਤੁਹਾਨੂੰ ਸਾਰੇ ਪ੍ਰਿੰਟ ਸਮਝ ਆ ਜਾਣ, ਕਿਉਂਕਿ ਪ੍ਰਿੰਟ ਹੈ ਵੀ ਬਹੁਤ ਸੋਹਣੇ ਆ ਸਾਰੇ। ਡੇਲੀ ਕਲੈਕਸ਼ਨ ਦੇ ਵਿੱਚ ਇੰਨੇ ਇੰਨੇ ਸੂਟ ਪਾਉਣੇ ਵੀ ਤੁਹਾਡਾ ਪਿਆਰ ਹੀ ਹੈ ਜਿਹੜਾ ਮੈਨੂੰ ਮਿਲ ਰਿਹਾ, ਨਹੀਂ ਤਾਂ ਅੱਠ ਦਸ ਕੁ ਸੂਟ ਦਿਖਾ ਕੇ ਵੀਡੀਓ ਪੂਰੀ ਹੋ ਜਾਂਦੀ ਆ। ਇਹ ਸਾਰਾ ਇੱਦਾਂ ਕਿ ਜਿੰਨੇ ਮੈਂ ਦਿਖਾਉਂਦੀ ਆ, ਸੋਲਡ ਆਊਟ ਹੁੰਦੇ ਨੇ ਜੀ। ਇਹ ਸ਼ਰਟ ਆ, ਇਹ ਸਲਵਾਰ ਆ। ਦੇਖੋ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਆ, ਡਿਜੀਟਲ ਪ੍ਰਿੰਟਿੰਗ ਆ। ਇਸ ਪ੍ਰਿੰਟ ਤੇ ਵੀ ਤੁਸੀਂ ਰਾਮਟੈਕਸ ਤੇ ਤੇ ਦੇਖਿਆ ਹੋਵੇਗਾ, ਰਾਮਟੈਕਸ ਦਾ ਪ੍ਰਿੰਟ ਆ ਜਿਹੜਾ ਇਹ ਵਾਲਾ। ਇਹ ਸਾਡੇ ਪਾਸ ਬਣਿਆ ਹੋਇਆ ਪੀਸ ਵੀ ਆਇਆ ਸੀਗਾ, ਦੁਪੱਟੇ ਦੇ ਨਾਲ ਪੈਚਿੰਗ ਹੋਈ ਵੀ ਸੀਗੀ, ਤਿੰਨ ਚਾਰ ਕਲਰ ਸੀਗੇ। ਇਹ ਸਾਰੇ ਰਾਮਟੈਕਸ ਦੇ ਸੂਟ ਨੇ ਜਿਹੜੇ ਮੈਂ ਤੁਹਾਨੂੰ ਆ ਦਿਖਾ ਰਹੀ ਹਾਂ। ਇਹ ਬਰੀਕ ਪ੍ਰਿੰਟ ਦੀ ਸ਼ਰਟ ਆ ਤੇ ਇਹਦੇ ਨਾਲ ਹੀ ਲਾਈਨ ਵਾਲੀ ਸਲਵਾਰ ਆ।
ਦੋ ਸੂਟ ਹੈ ਇਹਦੇ ਵਿੱਚ ਤੇ ਇੱਕ ਤੁਹਾਨੂੰ ਇਹ ਬਰੀਕ ਪ੍ਰਿੰਟ ਮਿਲ ਜਾਏਗਾ। ਇਹ ਸਲਵਾਰ ਹੈ ਜੀ ਇਹਦੇ ਨਾਲ ਤੇ ਇੱਕ ਤੁਹਾਨੂੰ ਇਹ ਵਾਲਾ ਬਰੀਕ ਪ੍ਰਿੰਟ ਮਿਲ ਜਾਏਗਾ। ਇਹ ਬਹੁਤ ਪਿਆਰੀ ਜਿਹੀ ਸਲਵਾਰ ਹੈ ਇਹਦੇ ਨਾਲ। ਇਹਦੇ ਵਿੱਚ ਇੱਕ ਇਹ ਕਲਰ ਮਿਲ ਜਾਏਗਾ ਤੁਹਾਨੂੰ, ਠੀਕ ਹੈ। ਇਹ ਹੈਗੀ ਹੈ ਜੀ ਇਹਦੀ ਸਲਵਾਰ। ਇਹ ਦੋਨਾਂ ਦੇ ਵਿੱਚ ਹਲਕਾ ਜਿਹਾ ਫਰਕ ਹੈ। ਇਹ ਗ੍ਰੀਨ ਟੋਨ ਤੇ, ਇਹ ਥੋੜ੍ਹਾ ਜਿਹਾ ਬਲੈਕ ਟੋਨ ਤੇ ਆ, ਸੇਮ ਹੀ ਪ੍ਰਿੰਟ ਆ। ਠੀਕ ਹੈ ਜੀ। ਸੂਟ ਇੰਨੇ ਜ਼ਿਆਦਾ ਹੁੰਦੇ ਆ, ਮੈਂ ਖੁਦ ਵੀ ਬੋਲ ਬੋਲ ਕੇ ਥੱਕ ਜਾਂਦੀ ਆ। ਬਹੁਤ ਸੋਹਣੇ ਸੂਟ ਆ, ਪ੍ਰਿੰਟ ਤਾਂ ਪੁੱਛੋ ਹੀ ਨਾ, ਤੁਹਾਡੇ ਸਾਹਮਣੇ ਹੀ ਨੇ ਜੀ ਸਾਰੇ ਸੂਟਾਂ ਦੇ ਪ੍ਰਿੰਟ। ਇੱਕ ਸੂਟ ਮਿਲੇਗਾ ਤੁਹਾਨੂੰ ਗਿਆਰਾਂ ਸੌ ਦਾ ਤੇ ਦੋ ਸੂਟ ਮਿਲਣਗੇ ਤੁਹਾਨੂੰ ਦੋ ਹਜ਼ਾਰ ਦੇ। ਇਹ ਸੂਟ ਨੇ ਜਿਹੜੇ ਮੈਂ ਤੁਹਾਨੂੰ ਹੁਣ ਦਿਖਾਉਣ ਜਾ ਰਹੀ ਹਾਂ, ਇਹ ਸਾਰੇ ਤੁਹਾਨੂੰ ਪੰਜ ਮੀਟਰ ਆਲ ਓਵਰ ਸੂਟ ਮਿਲਣਗੇ। ਇਹਨਾਂ ਤੋਂ ਪਹਿਲਾਂ ਮੈਂ ਤੁਹਾਨੂੰ ਸਾਰੀ ਮੈਚਿੰਗ ਸੂਟ ਦਿਖਾਏ ਆ, ਠੀਕ ਆ। ਹੁਣ ਇਹ ਸੂਟ ਸਾਰੇ ਪੰਜ ਪੰਜ ਮੀਟਰ ਦੇ ਹੋਣਗੇ ਜੀ, ਆਲ ਓਵਰ ਸੂਟ ਹੋਣਗੇ। ਪ੍ਰਿੰਟ ਦੇਖੋ ਸੂਟ ਦਾ। ਇਹਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ। ਇਹ ਸਾਰੇ ਆਲ ਓਵਰ ਸੂਟ ਨੇ ਜਿਹੜੇ ਮੈਂ ਤੁਹਾਨੂੰ ਹੁਣ ਦਿਖਾਵਾਂਗੀ। ਪ੍ਰਾਈਸ ਸੇਮ ਰਹੇਗਾ ਸਾਰੇ ਸੂਟਾਂ ਦਾ। ਪਿਓਰ ਕਾਟਨ, ਜਿਹੜਾ ਵੀ ਸੂਟ ਲੈਣਾ, ਪੰਜ ਪੰਜ ਮੀਟਰ ਦੇ ਸੂਟ ਨੇ ਇਹ। ਬਲੈਕ ਕਲਰ, ਬਲੈਕ ਦੇ ਨਾਲ ਤੁਸੀਂ ਕੋਈ ਵੀ ਦੁਪੱਟਾ ਲੈ ਸਕਦੇ ਹੋ। ਪ੍ਰਿੰਟ ਤਾਂ ਸਾਰੇ ਬਹੁਤ ਸੋਹਣੇ ਸੋਹਣੇ ਆ। ਪੰਜ ਪੰਜ ਮੀਟਰ ਦੇ ਸੂਟਾਂ ਦੇ ਨਾਲ ਗਿਆਰਾਂ ਸੌ ਦਾ ਇੱਕ ਸੂਟ ਪਏਗਾ, ਦੋ ਹਜ਼ਾਰ ਦੇ ਤੁਹਾਨੂੰ ਦੋ ਸੂਟ ਪੈਣਗੇ। ਸ਼ਿਪਿੰਗ ਚਾਰਜਿਸ ਅਲੱਗ ਤੋਂ ਰਹਿਣਗੇ। ਇਹ ਹੈਗੇ ਨੇ ਜੀ ਇਹਨਾਂ ਦੇ ਕਲਰ ਡਿਜ਼ਾਈਨ। ਕਲਰ ਇਹ ਵੀ ਬਹੁਤ ਸੋਹਣਾ। ਇਹ ਦੇਖੋ, ਇੱਕ ਬਰੀਕ ਪ੍ਰਿੰਟ 'ਚ ਦਿਖਾ ਰਹੀ ਹਾਂ ਸੂਟ। ਦੇਖੋ ਜੀ ਸੂਟ, ਇਹਦਾ ਕੋਟ ਸੈੱਟ ਬਣਿਆ ਹੋਇਆ ਕਿੰਨਾ ਸੋਹਣਾ ਲੱਗੇਗਾ ਸੂਟ ਦਾ। ਲੌਂਗ ਕੁੜਤੀ ਬਣਾ ਲਓ, ਨਾਲ ਪੈਂਟ ਬਣਾ ਲਓ। ਇਹ ਡੇਢ ਸੌ ਪੀਸ ਆ ਜਿਹੜਾ ਮੈਂ ਤੁਹਾਨੂੰ ਦਿਖਾਇਆ, ਦਿਖਾ ਰਹੀ ਹਾਂ, ਮਤਲਬ ਕਿ ਹਲੇ ਤੱਕ ਟੋਟਲ ਡੇਢ ਸੌ ਪੀਸ ਸੀਗਾ ਤੇ ਸਾਰਿਆਂ ਦੇ ਵਿੱਚ ਤੁਹਾਨੂੰ ਇੱਕ ਇੱਕ ਦੇ ਨਾਲ ਦੇ ਤਿੰਨ ਤਿੰਨ ਸੂਟ ਮਿਲ ਜਾਣਗੇ। ਇਹ ਬਿਲਕੁਲ ਬਰੀਕ ਪ੍ਰਿੰਟ ਦੇ ਵਿੱਚ, ਇਹਦੇ ਨਾਲ ਰਸਟ ਕਲਰ ਦੀ ਲੇਸਿਸ ਲਗਾ ਕੇ ਬਹੁਤ ਸੋਹਣਾ ਸੂਟ ਬਣਨਾ ਹੈ। ਜਾਂ ਫਿਰ ਏਜ ਦੇ ਅਕੋਰਡਿੰਗ ਲੈਣਾ ਤਾਂ ਤੁਸੀਂ ਏਜ ਦੇ ਅਕੋਰਡਿੰਗ ਲੈ ਸਕਦੇ ਹੋ।
ਕਈ ਇੱਕ ਦੋ ਕੁ ਮੈਸੇਜ ਆਏ ਹੋਏ ਸੀਗੇ, ਤੁਸੀਂ ਸ਼ਰਾਧਾਂ ਦੇ ਵਿੱਚ ਸੇਲ ਕਿਉਂ ਲਗਾਈ ਆ? ਮੈਨੂੰ ਨਹੀਂ ਪਤਾ ਹੈਗਾ ਜੀ ਸ਼ਰਾਧ ਕੀ ਹੁੰਦੇ ਆ, ਕਿਉਂਕਿ ਅਸੀਂ ਕਦੇ ਮੰਨਦੇ ਨਹੀਂ ਹੈਗੇ ਸ਼ਰਾਧਾਂ ਨੂੰ, ਤਾਂ ਕਰਕੇ ਮੈਂ ਕਦੇ ਦੇਖ ਕੇ ਨਹੀਂ ਲਗਾਉਂਦੀ ਹੈਗੀ ਸੇਲ। ਮੈਨੂੰ ਇੱਦਾਂ ਹੁੰਦਾ ਵੀ ਚਲੋ ਮੌਸਮ ਚੇਂਜ ਹੁੰਦਾ ਤਾਂ ਉਸ ਦੇ ਅਕੋਰਡਿੰਗ ਜਿਨ੍ਹਾਂ ਦੀ ਡਿਮਾਂਡ ਆਈ ਸੀਗੀ ਉਹਨਾਂ ਦੇ ਨਾਲ ਨਾਲ ਸਾਰਿਆਂ ਨੂੰ ਦੇ ਦਈਏ ਸੂਟ। ਕਲਰ ਬਹੁਤ ਪਿਆਰੇ ਪਿਆਰੇ ਆ ਸਾਰੇ, ਬਿਲਕੁਲ ਬਰੀਕ ਪ੍ਰਿੰਟ ਦੇ ਵਿੱਚ। ਇਹਦੇ ਵਿੱਚ ਦੋ ਕਲਰ ਨੇ, ਇੱਕ ਇਹ ਸਕਿਨ ਕਲਰ ਆ ਤੇ ਇੱਕ ਇਹ ਗ੍ਰੇ ਜਿਹਾ ਸ਼ੇਡ ਆ, ਠੀਕ ਹੈ। ਪਿਓਰ ਕਾਟਨ, ਇਹ ਤੁਹਾਨੂੰ ਗੰਗਾ ਬ੍ਰਾਂਡ ਤੇ ਮਿਲੇਗਾ ਜਿਹੜਾ ਇਹ ਵਾਲਾ ਸੂਟ ਆ। ਗੰਗਾ ਬ੍ਰਾਂਡ ਦਾ ਘੱਟ ਤੋਂ ਘੱਟ ਮਤਲਬ ਸਤਾਰਾਂ ਅਠਾਰਾਂ ਸੌ ਦਾ ਸੂਟ ਆ ਇਹ। ਇਹ ਵੀ ਤੁਹਾਨੂੰ ਗੰਗਾ ਬ੍ਰਾਂਡ ਤੇ ਮਿਲੇਗਾ ਜੀ ਸੂਟ। ਬਹੁਤ ਸੋਹਣਾ ਪ੍ਰਿੰਟ ਆ ਵਰਡਸ ਵਾਲਾ। ਮਹਿੰਦੀ ਕਲਰ ਦਾ ਦੁਪੱਟਾ ਲਿਆ ਹੋਵੇ ਸੂਟ ਦੇ ਨਾਲ, ਬਹੁਤ ਸੋਹਣਾ ਸੂਟ ਬਣਨਾ। ਇਹਦੇ ਵਿੱਚ ਪਰਪਲ ਕਲਰ, ਇਹ ਗੰਗਾ ਬ੍ਰਾਂਡ ਦੇ ਸੂਟ ਨੇ। ਕਲਰ ਚਾਰ ਮਿਲ ਜਾਣਗੇ, ਚਾਰਾਂ ਦੇ ਵਿੱਚ ਤੁਹਾਨੂੰ ਤਿੰਨ ਤਿੰਨ ਸੂਟ ਮਿਲ ਜਾਣਗੇ ਜੀ, ਠੀਕ ਹੈ। ਇਹ ਸਾਰੇ ਗੰਗਾ ਬ੍ਰਾਂਡ ਦੇ ਸੂਟ ਤੁਹਾਨੂੰ ਅੱਜ ਲੈਸ 'ਚ ਦੇ ਰਹੇ ਹਾਂ ਅਸੀਂ ਸਾਰੇ ਸੂਟ। ਮੈਂ ਸੂਟ ਪ੍ਰਿੰਟਡ ਤੁਹਾਨੂੰ ਦਿਖਾਨੀ ਹੁੰਦੀ ਆ ਜੀ, ਸੱਤ ਸੌ ਵਾਲਾ ਵੀ, ਅੱਠ ਸੌ ਵਾਲਾ ਵੀ, ਪਰ ਇਹ ਸਾਰੇ ਸੂਟ ਬ੍ਰਾਂਡ ਦੇ ਨੇ। ਉਹ ਵੀ ਸੂਟ ਬ੍ਰਾਂਡ ਦੇ ਹੁੰਦੇ ਆ, ਪਰ ਸਟੱਫ ਸਟੱਫ ਦਾ ਫਰਕ ਹੁੰਦਾ। ਇਹ ਨਹੀਂ ਹੈਗਾ ਕਿ ਅਗਰ ਇੱਕੋ ਹੀ ਬ੍ਰਾਂਡ ਆ ਤਾਂ ਸਿਰਫ ਉਹਨੇ ਇੱਕੋ ਹੀ ਸਟੱਫ ਕੱਢਣਾ ਹੁੰਦਾ ਹੈ। ਬਹੁਤ ਤਰ੍ਹਾਂ ਦਾ ਸਟੱਫ ਹੈ। ਦੇਖੋ ਕਿੰਨਾ ਸੋਹਣਾ ਸੂਟ ਆ। ਇਹਨਾਂ 'ਤੇ ਤੁਸੀਂ ਹਲਕਾ ਹਲਕਾ ਵਰਕ ਕਰਾ ਲਓ, ਸਟੱਫ ਤਾਂ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣੇ ਵਾਲਾ। ਇਹ ਜਿਹੜਾ ਖੋਲ੍ਹਿਆ ਜੀ ਉਹਦੇ ਵਿੱਚ ਇਹ ਚਾਰ ਸੂਟ ਹੈਗੇ ਆ, ਠੀਕ ਹੈ। ਇਹ ਆਲ ਓਵਰ ਪੰਜ ਪੰਜ ਮੀਟਰ ਦੇ ਸੂਟ ਆ ਜਿਹੜੇ ਮੈਂ ਤੁਹਾਨੂੰ ਸਾਰੇ ਹੀ ਦਿਖਾ ਰਹੀ ਹਾਂ ਹੁਣ ਤੱਕ। ਦੇਖੋ ਜੀ ਸੂਟ, ਇਹ ਮੈਂ ਫਿਰ ਵੀ ਤੁਹਾਨੂੰ ਬਹੁਤ ਜਲਦੀ ਜਲਦੀ ਵੀਡੀਓ ਦਿਖਾਈ ਹੈ, ਬਣਾਈ ਹੈ ਇਹਨਾਂ ਦੀ ਅਸੀਂ, ਕਿਉਂਕਿ ਮੈਂ ਬਹੁਤ ਸਾਰੇ ਸੂਟ ਨਹੀਂ ਖੋਲ੍ਹੇ ਹੈਗੇ, ਨਹੀਂ ਫਿਰ ਵੀਡੀਓ ਲੰਮੀ ਹੋ ਜਾਂਦੀ ਹੈ ਥੋੜ੍ਹੀ ਜਿਹੀ। ਪ੍ਰਿੰਟ ਤਾਂ ਇੱਕ ਤੋਂ ਇੱਕ ਹੈ ਜੀ, ਪੰਜ ਪੰਜ ਮੀਟਰ ਦੇ ਵਿੱਚ ਵੀ। ਇਹ ਤਿੰਨ ਤਿੰਨ ਸੂਟ ਨੇ ਸਾਰੇ, ਕਿਸੇ 'ਚ ਹਲੇ ਅਸੀਂ ਕਟਿੰਗ ਕਰਨੀ ਹੈ, ਕੋਈ ਕੋਈ ਕਟਿੰਗ ਕੀਤਾ ਹੋਇਆ। ਇਹਦੇ ਵਿੱਚ ਇਹ ਕਲਰ ਨੇ, ਠੀਕ ਹੈ ਜੀ। ਤੇ ਇਹ ਸੀਗੇ ਸਾਰੇ ਪਿਓਰ ਕਾਟਨ ਦੇ ਸੂਟ। ਮੇਰੇ ਕੋਲ ਕੁਛ ਇੱਕ ਸੂਟ ਪਏ ਨੇ ਜਿਹੜੇ ਇੱਕ ਇੱਕ ਦੋ ਦੋ ਪੀਸ ਪਏ ਆ, ਮੈਂ ਤੁਹਾਨੂੰ ਉਹ ਵੀ ਇਸੇ ਰੇਟ 'ਚ ਲਗਾਵਾਂਗੀ। ਇਹ ਹੈਗੇ ਨੇ ਜੀ ਬਹੁਤ ਪਿਆਰਾ ਪੀਸ ਸ਼ਰਟ ਦਾ, ਤੇ ਇਹ ਹੈਗੀ ਆ ਸਲਵਾਰ। ਜਿੱਦਾਂ ਮਰਜ਼ੀ ਧੋ ਧੋ ਕੇ ਪਾਈ ਜਾਓ ਸੂਟ ਨੂੰ, ਕੋਈ ਪ੍ਰੋਬਲਮ ਨਹੀਂ ਹੈਗੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹ ਵੀ ਪਿਓਰ ਕਾਟਨ ਦਾ ਸੂਟ ਆ, ਠੀਕ ਹੈ। ਇੱਕ ਹਜ਼ਾਰ ਦੇ ਸੂਟ ਨੇ ਸਾਰੇ ਜਿਹੜੇ ਮੈਂ ਤੁਹਾਨੂੰ ਹੁਣ ਦਿਖਾਵਾਂਗੀ ਦੋ ਤਿੰਨ ਪੀਸ। ਇਹ ਇੱਕ ਹਜ਼ਾਰ ਦੇ, ਜਿਵੇਂ ਇਹ ਵਾਲਾ ਵੀ ਸੂਟ ਇੱਕ ਹਜ਼ਾਰ ਦਾ। ਇਹ ਵੀ ਤੁਸੀਂ ਚਾਹੇ ਸਿੰਗਲ ਸੂਟ ਲੈ ਲਓ ਤਾਂ ਵੀ ਤੁਹਾਨੂੰ ਇੱਕ ਹਜ਼ਾਰ ਦਾ ਪੈਣਾ, ਦੋ ਲੈਣੇ ਆ ਤਾਂ ਵੀ ਤੁਹਾਨੂੰ ਦੋ ਸੂਟ ਦੋ ਹਜ਼ਾਰ ਦੇ ਪੈਣਗੇ। ਤੇ ਇਹ ਹੈਗੇ ਨੇ ਜੀ ਜਾਰਜੱਟ ਦੇ ਸੂਟ, ਪਿਓਰ ਜਾਰਜੱਟ। ਮੇਰੇ ਕੋਲ ਇੱਕ ਇੱਕ ਦੋ ਦੋ ਪੀਸ ਪਏ ਇਹਨਾਂ ਦੇ। ਇਹ ਮੈਂ ਸਾਰੀ ਤੁਹਾਨੂੰ ਅੱਜ ਹਜ਼ਾਰ ਰੁਪਏ 'ਚ ਕੱਢ ਰਹੀ ਹਾਂ। ਇੱਕ ਇਹ ਵਾਲਾ ਜਾਰਜੱਟ ਦਾ ਤੇ ਇੱਕ ਤੁਹਾਨੂੰ ਇਹ ਡਿਜ਼ਾਈਨ ਮਿਲ ਜਾਏਗਾ, ਇਹ ਵੀ ਜਾਰਜੱਟ ਦੇ ਉੱਪਰ ਹੀ ਆ, ਠੀਕ ਹੈ। ਤੇ ਇੱਕ ਇਹ ਥਾਨ ਹੈ ਸਾਡੇ ਪਾਸ, ਇਹ ਅਸੀਂ ਹਲੇ ਕਟਿੰਗ ਨਹੀਂ ਸੀ ਕੀਤਾ, ਮੈਨੂੰ ਸਾਹਮਣੇ ਦਿਖ ਗਿਆ ਤਾਂ ਮੈਂ ਕਿਹਾ ਚਲੋ ਇਹ ਵੀ ਪਾਈ ਦਿੰਦੇ ਆ। ਇਹ ਸੂਟ ਵੀ ਤੁਹਾਨੂੰ ਇੱਕ ਹਜ਼ਾਰ ਦੇ ਵਿੱਚ ਮਿਲੇਗਾ। ਇਹ ਵੀ ਜਾਰਜੱਟ ਤੇ ਆ ਤੇ ਸੂਟ ਹੈਗੇ ਨੇ ਜੀ ਇਹ ਤਿੰਨ, ਠੀਕ ਹੈ ਜੀ। ਇਹ ਜਿਹੜੇ ਜਾਰਜੱਟ ਵਾਲੇ ਸੂਟ ਨੇ, ਚਾਹੇ ਤੁਸੀਂ ਇੱਕ ਲੈ ਲਓ ਚਾਹੇ ਦੋ ਲੈ ਲਓ, ਤੁਹਾਨੂੰ ਇਹ ਇੱਕ ਹਜ਼ਾਰ ਦਾ ਹੀ ਪੈਣਾ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏ ਹੋਣਗੇ ਸਾਰੇ ਸੂਟ। ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਰੋਜ਼ ਕਲੈਕਸ਼ਨ ਆਉਂਦੀ ਹੈ ਜੀ, ਹਰ ਰੋਜ਼ ਅਸੀਂ ਬਾਰਾਂ ਸਾਢੇ ਬਾਰਾਂ ਦੇ ਵਿੱਚ ਵੀਡੀਓ ਪਾਉਂਦੇ ਹਾਂ। ਤੇ ਜਿਹੜੇ ਨਵੇਂ ਜੁੜੇ ਨੇ ਮੇਰੇ ਨਾਲ, ਤੇ ਤੁਸੀਂ ਸਕਰੀਨਸ਼ਾਟ ਭੇਜਣਾ ਹੁੰਦਾ ਮੇਰੇ ਫੋਨ ਤੇ, ਪੇਮੈਂਟ ਐਡਵਾਂਸ 'ਚ ਰਹਿੰਦੀ ਹੈ, ਆਪਣਾ ਐਡਰੈਸ ਭੇਜਣਾ ਹੁੰਦਾ ਵਿਦ ਏਰੀਆ ਪਿੰਨ ਕੋਡ, ਅਸੀਂ ਤੁਹਾਨੂੰ ਸੂਟ ਤੁਹਾਡਾ ਪਾਰਸਲ ਕਰਾਂਗੇ ਜੀ। ਵੀਡੀਓ ਦੇਖਣ ਲਈ thank you so much, thank you.